ਜਿਹੜੇ ਕਹਿੰਦੇ ਸੀ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਆ ਰਿਹਾ, ਆ ਰਿਹਾ ਅੰਮ੍ਰਿਤਪਾਲ ਸਿੰਘ ਬਾਹਰ। ਯਾਨੀ ਬਹੁਤ ਵੱਡੀ ਅਪਡੇਟ ਪੰਜਾਬ ਦੇ ਲੋਕਾਂ ਲਈ, ਅੰਮ੍ਰਿਤਪਾਲ ਸਿੰਘ ਸਿੱਧਾ Dibrugarh jail ਦੇ ਵਿੱਚੋਂ ਬਾਹਰ ਆ ਰਹੇ ਨੇ। ਜੀ ਹਾਂ, ਤੁਸੀਂ ਸਹੀ ਸੁਣਿਆ, ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਬਾਹਰ ਆ ਰਹੇ ਨੇ। ਔਰ ਦੂਸਰੇ ਪਾਸੇ ਜਿਹੜਾ ਬੜੇ ਲੰਬੇ ਟਾਈਮ ਦੇ ਵਿੱਚ ਇੱਕ ਸੰਘਰਸ਼ ਕੀਤਾ ਸਾਡੇ ਸਿੱਖਾਂ ਨੇ, ਸਾਡੇ ਨੌਜਵਾਨਾਂ ਨੇ, ਇੱਕ ਵੱਡੀ ਲੀਡ ਦੇ ਨਾਲ ਉਹਨੂੰ ਐਮਪੀ ਬਣਾ ਦਿੰਦੇ ਨੇ ਔਰ ਫੇਰ ਵੀ ਜਿਹੜਾ ਕਿ ਉਹਨਾਂ ਦਾ ਹੱਕ ਪੰਜਾਬ ਦੇ ਲੋਕਾਂ ਨੂੰ, ਯਾਨੀ ਸਿੱਧਾ ਕਹੀਏ ਤਾਂ ਖਡੂਰ ਸਾਹਿਬ ਦੇ ਲੋਕਾਂ ਨੂੰ ਨਹੀਂ ਮਿਲਦਾ। ਔਰ ਹੁਣ ਪੰਜਾਬ ਦੇ ਵਿੱਚ ਜਿਹੜੀ ਖੁਸ਼ਖਬਰੀ ਤੁਸੀਂ ਵੇਖਣ ਜਾ ਰਹੇ ਹੋ, ਵਿਰੋਧੀ ਕੀ ਕਹਿੰਦੇ ਸੀ? ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋ ਸਕਦੇ। ਔਰ ਦੂਜੇ ਪਾਸੇ ਜਿਹੜਾ ਕਿ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ, ਇਹਨਾਂ ਨੇ ਤਾਂ ਸਿੱਧੇ ਤੌਰ ਤੇ ਕਹਿ ਦਿੱਤਾ ਸੀ ਕਿ ਸਾਡੇ ਰਾਜ ਦੇ ਵਿੱਚ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋਣ ਦੇਵਾਂਗੇ। ਔਰ ਹੁਣ ਜਿਹੜੀ ਇਹ ਖਬਰ ਹੈ, ਪੂਰੇ ਪੰਜਾਬ ਦੇ ਲੋਕਾਂ ਲਈ ਇੱਕ ਖੁਸ਼ੀ ਦੀ ਲਹਿਰ ਹੈ, ਉਹਨਾਂ ਲੋਕਾਂ ਲਈ ਹੈ ਜਿਹੜੇ ਲੋਕ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੇ ਹੋਏ ਨੇ। ਜਿਹੜੇ ਲੋਕ ਵਿਰੁੱਧ ਨੇ, ਉਹਨਾਂ ਲੋਕਾਂ ਨੂੰ ਤਾਂ ਇਹ ਖਬਰ ਇਸ ਤਰ੍ਹਾਂ ਲੱਗਣੀ ਹੈ ਜਿਵੇਂ ਕਿ ਇੱਕ ਵੱਢੇ ਹੋਏ ਤੇ ਲੂਣ ਲੱਗਦਾ ਹੈ, ਕਿਉਂਕਿ ਉਹ ਲੋਕ ਕਦੇ ਹੀ ਨਹੀਂ ਚਾਹੁੰਦੇ ਸੀ ਕਿ ਅੰਮ੍ਰਿਤਪਾਲ ਸਿੰਘ Dibrugarh ਦੀ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਵੇ। ਔਰ ਹੁਣ ਦੇਖੋ ਤੁਸੀਂ, ਇੱਕ ਮੈਂਬਰਸ਼ਿਪ ਹੁੰਦੀ ਹੈ, ਇਹ ਕਰਕੇ ਵਿਰੋਧੀਆਂ ਨੂੰ ਇੰਨਾ ਝਟਕਾ ਲੱਗ ਜਾਂਦਾ ਵੀ ਇਹਦੀ ਮੈਂਬਰਸ਼ਿਪ ਰੱਦ ਕਿਉਂ ਨਹੀਂ ਹੋਈ। ਔਰ ਤੁਸੀਂ ਇਹ ਵੇਖੋ, ਪੰਜਾਬ ਦੇ ਮੁੱਖ ਮੰਤਰੀ ਦੀ ਦਸ਼ਾ ਅੰਮ੍ਰਿਤਪਾਲ ਸਿੰਘ ਦੀ ਵਜ੍ਹਾ ਦੇ ਨਾਲ ਬਦਲ ਗਈ ਹੈ। ਕਿਵੇਂ ਬਦਲ ਗਈ ਹੈ, ਕਿੱਧਰ ਜਾ ਕੇ ਜੁੜ ਗਈ ਹੈ ਗੱਲ? ਅੰਮ੍ਰਿਤਪਾਲ ਸਿੰਘ ਦਾ ਪਾਪ ਜੋ ਕਮਾਇਆ ਸਾਡੇ ਮੁੱਖ ਮੰਤਰੀ ਪੰਜਾਬ ਦੇ ਨੇ, ਉਹਨਾਂ ਨੂੰ ਅੱਜ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਵੇਂ ਭਰਨਾ ਪੈ ਰਿਹਾ, ਉਹ ਵੀ ਤੁਹਾਡੇ ਸਾਹਮਣੇ ਧਰੂੰਗਾ। ਔਰ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਖਬਰ ਹੈ ਜਿਹੜੀ, ਉਹੀ ਦਿਖਾਊਂਗਾ, ਕਿਉਂਕਿ ਬਹੁਤ ਸਾਰੀ ਸਾਡੀ ਜਨਤਾ ਹੈਗੀ, ਸਾਡੇ ਭੈਣ ਭਰਾ ਨੇ ਪੰਜਾਬ ਦੇ ਵਿੱਚ, ਜਿਹੜੇ ਇਹ ਖਬਰ ਦੇਖਣਾ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਸਿੰਘ Dibrugarh ਦੇ ਵਿੱਚੋਂ ਕਿਸ ਦਿਨ ਬਾਹਰ ਆਊਗਾ। ਔਰ ਮੈਂ ਕਹਿਣਾ ਕਿ ਬਹੁਤ ਵੱਡੀ ਖਬਰ ਇਹ ਪੰਜਾਬ ਦੇ ਲੋਕਾਂ ਦੇ ਲਈ ਹੈ, ਉਹਨਾਂ ਲੋਕਾਂ ਲਈ ਮੈਂ ਬਾਰ-ਬਾਰ ਤਾਂ ਕਹਿ ਰਿਹਾ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਨੂੰ ਬੜੇ ਹੀ ਲੰਬੇ ਸਮੇਂ ਤੋਂ ਚਾਹੁੰਦੇ ਨੇ ਤੇ ਇਹ ਗੱਲ ਸੋਚਦੇ ਨੇ ਕਿ ਅੰਮ੍ਰਿਤਪਾਲ ਸਿੰਘ ਪੰਜਾਬ ਆਉਣਾ ਚਾਹੀਦਾ। ਤਾਂ ਹੁਣ ਪਹਿਲਾਂ ਮੈਂ ਤੁਹਾਨੂੰ ਇਹਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਗੱਲ ਜੁੜੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰੂੰਗਾ। ਸੁਣੋ।
नहीं होता है तो संसद उसकी सीट को वेकेंट डिक्लेयर कर सकती है। श्री अमृतपाल सिंह जी क्योंकि जेल में हैं, तो 4 जून को चुनाव हुआ था, उसके बाद ये निरंतर सदन की बैठकों में नहीं हो पाए, तो 54 दिन इनको हो चुके थे गैरहाजिरी के। तो इन्होंने एक एप्लीकेशन भेजी स्पीकर को कि भई मेरे को इसकी छुट्टी दी जाए 54 दिन की, ताकि मेरी सदस्यता पे खतरा ना आए।
उन्होंने हाई कोर्ट में याचिका की, हाई कोर्ट में हमसे जानकारी मांगी, तो लोकसभा स्पीकर ने तुरंत इसके लिए एक जो समिति बनती है, जो उस पर विचार करती है, 15 सदस्यीय समिति का गठन किया, जिसके श्री विप्लव देव, जो त्रिपुरा से एमपी हैं, उसके अध्यक्ष हैं। पिछले सप्ताह उसकी बैठक हुई, उसमें पांच एमपीज ने एप्लीकेशन दी हुई थी।
किस तरह की?
इस तरह की एप्लीकेशन, किसी की 54 दिन, किसी की अलग से अलग अलग दिन थे। तो कमेटी ने पांचों की सिफारिश की कि इन पांचों की छुट्टी स्वीकार कर ली जाए। सोमवार को, यानी परसों, ये जो इनकी रिपोर्ट है वो लोकसभा में पेश हुई और कल लोकसभा ने ध्वनि मत से उसको स्वीकार कर लिया है और पांचों सांसदों को, जिनमें अमृतपाल सिंह जी भी शामिल हैं, ये अवधि के लिए छुट्टी दे दी है। इसलिए वो जो 60 दिन तक रहने वाली बात थी, अब वो 54 दिन तो
ਪਹਿਲਾਂ ਮੈਂ ਤੁਹਾਨੂੰ ਇੱਕ ਖਬਰ ਹੋਰ ਦੱਸਦਾ, ਜਿਹੜੀ ਕਿ ਕਈ ਸਾਥੀਆਂ ਦੇ ਮਨ ਦੇ ਵਿੱਚ ਇਹ ਚੱਲ ਰਿਹਾ ਹੋਣਾ ਕਿ ਅੰਮ੍ਰਿਤਪਾਲ ਸਿੰਘ ਕਿਸ ਦਿਨ ਆ ਰਹੇ ਨੇ ਬਾਹਰ, ਉਹ ਵੀ ਸੁਣ ਲਓ ਜਰਾ। ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਹੋਰ ਅਪਡੇਟ ਦਿਖਾਉਣੀ ਹੈ। ਇਹ ਵਿੱਚੋਂ ਬੰਦ ਕਿਉਂ ਕੀਤੀ ਹੈ? ਕਿਉਂਕਿ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਸਮਝ ਲਓ ਇਸ ਗੱਲ ਨੂੰ। ਇਹ ਤਾਂ ਹੈਗੀ ਹੈ ਮੈਂਬਰਸ਼ਿਪ ਨੂੰ ਲੈ ਕੇ ਗੱਲ ਜਿਹੜੀ ਆ ਕਰ ਰਹੇ ਨੇ ਕਿ ਮੈਂਬਰਸ਼ਿਪ ਉਹਦੀ ਜਿਹੜੀ ਕਿ ਬਿਲਕੁਲ ਸੇਫ ਹੈ, ਸਾਰੇ ਸਾਥੀ ਸੇਫ ਨੇ, ਕਿਸੇ ਦੇ ਉੱਤੇ ਕੋਈ ਖਤਰਾ ਨਹੀਂ। ਔਰ ਹੁਣ ਅੰਮ੍ਰਿਤਪਾਲ ਸਿੰਘ ਕਿਸ ਦਿਨ ਬਾਹਰ ਆ ਰਹੇ ਨੇ, ਉਹ ਵੀ ਸੁਣ ਲਓ ਧਿਆਨ ਦੇ ਨਾਲ। 18 ਮਾਰਚ, ਯਾਨੀ ਸਭ ਨੂੰ ਪਤਾ ਵੀ ਯਾਨੀ 18 ਮਾਰਚ ਨੂੰ ਇੱਕ ਬਹੁਤ ਹੀ ਵੱਡੀ ਸੁਣਵਾਈ ਹੋਣ ਜਾ ਰਹੀ ਹੈ ਅੰਮ੍ਰਿਤਪਾਲ ਸਿੰਘ ਤੇ, ਜਿਹਨੂੰ ਕਹਿ ਰਹੇ ਨੇ ਆਖਰੀ ਸੁਣਵਾਈ ਹੈ। ਦੋ ਪਹਿਲੂ ਨੇ ਉਸ ਸੁਣਵਾਈ ਦੇ ਉੱਤੇ, ਬੜੀ ਗੌਰ ਦੇ ਨਾਲ ਸੁਣਨ ਦੀ ਲੋੜ ਹੈ ਇਸ ਗੱਲ ਨੂੰ, ਕਿਉਂਕਿ ਪੰਜਾਬ ਦੇ ਲੋਕਾਂ ਦਾ ਬਹੁਤ ਸਾਰਿਆਂ ਦਾ ਅਕਸ ਉਸ ਬੰਦੇ ਦੇ ਨਾਲ ਜੁੜਿਆ, ਜਿਹੜੇ ਇਨਸਾਨ ਨੇ ਪੰਜਾਬ ਦੇ ਅੰਦਰ ਇੱਕ ਐਸੀ ਹਕੂਮਤ ਨੂੰ ਟੱਕਰ ਦਿੱਤੀ ਔਰ ਦੂਜੇ ਪਾਸੇ ਪੰਜਾਬ ਦੇ ਨੌਜਵਾਨੀ ਨੂੰ ਬਚਾਉਣ ਨਿਕਲਿਆ ਸੀ ਔਰ ਫਿਰ ਤੋਂ ਪੰਜਾਬ ਦੇ ਵਿੱਚ ਆਉਣ ਜਾ ਰਿਹਾ। ਕਿਵੇਂ ਆਉਣ ਜਾ ਰਿਹਾ? ਸਿਰਫ ਦੋ ਗੱਲਾਂ। ਕਿਹੜੀਆਂ ਨੇ? ਅੰਮ੍ਰਿਤਪਾਲ ਸਿੰਘ ਜਾਂ ਤਾਂ ਫਿਰ ਜੇਲ੍ਹ ਦੇ ਵਿੱਚ ਲੰਬਾ ਸਮਾਂ ਹੋਰ ਰਹਿਣਗੇ। ਦੇਖੋ, ਇਹ ਕੋਈ ਦੋ ਰਾਇਵਾਂ ਨਹੀਂ ਹੈਗੀਆਂ ਔਰ ਨਾ ਹੀ ਇਸ ਗੱਲ ਨੂੰ ਅਸੀਂ ਨਕਾਰ ਸਕਦੇ ਹਾਂ, ਨਾ ਹੀ ਇਹਨੂੰ ਅਸੀਂ ਵੱਢ ਸਕਦੇ ਹਾਂ। ਕਿਉਂ? ਦੋ ਗੱਲਾਂ ਨੇ, ਦੋ ਹੀ ਪਹਿਲੂ। ਮੈਂ ਕਿਉਂ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਬਹੁਤ ਜਲਦ ਰਿਹਾ ਹੋਣ ਜਾ ਰਹੇ ਨੇ ਜੇਲ੍ਹ ਦੇ ਵਿੱਚੋਂ, ਯਾਨੀ ਸਿਰਫ 18 ਮਾਰਚ ਹੈ ਜਿਹੜੀ, ਉਸ ਦਿਨ ਰਿਹਾਈ ਦੇ ਉੱਤੇ, ਯਾਨੀ ਐਨਐਸਏ ਦੇ ਉੱਤੇ ਗੱਲ ਹੋਣੀ ਹੈ, ਸੁਣਵਾਈ ਚੱਲਣੀ ਹਾਈ ਕੋਰਟ ਦੇ ਅੰਦਰ, ਬੜੀ ਹੀ ਇੱਕ ਜ਼ਬਰਦਸਤ ਬਹਿਸ ਹੋਣੀ ਹੈ ਵਕੀਲਾਂ ਦੀ। ਉਹਦੇ ਵਿੱਚ ਪੂਰੇ 200 ਨਹੀਂ, ਮੈਂ ਕਹੂੰ 1000% ਪ੍ਰਯਾਸ ਇਹੀ ਹੋਣਗੇ ਕਿ ਅੰਮ੍ਰਿਤਪਾਲ ਸਿੰਘ Dibrugarh ਦੀ ਜੇਲ੍ਹ ਦੇ ਵਿੱਚੋਂ ਰਿਹਾ ਹੋ ਜਾਣ ਔਰ ਬਾਕੀ ਸਾਥੀ ਵੀ ਹੋ ਜਾਣ ਜਿੰਨੇ ਵੀ ਹੈਗੇ ਨੇ, ਯਾਨੀ ਨੌ ਸਾਥੀ ਬੰਦ ਨੇ, ਦਸੇ ਯਾਨੀ ਸਾਡੇ ਸਿੰਘ ਨੇ, ਉਹ ਰਿਹਾ ਕਰਵਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਦੋ ਵਕੀਲਾਂ ਦਾ ਹੋਣਾ ਉਸ ਦਿਨ, ਇਮਾਨ ਸਿੰਘ ਖਾਰਾ, ਹਰਪਾਲ ਸਿੰਘ ਖਾਰਾ। ਯਾਨੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਕਿਸੇ ਵੀ ਪ੍ਰਕਾਰ ਰਿਹਾ ਹੋ ਕੇ ਬਾਹਰ ਆਉਣ, ਇਹ ਪ੍ਰਯਾਸ ਰਹਿਣਾ। ਔਰ ਦੂਸਰਾ ਜਿਹੜਾ ਪਹਿਲੂ ਆ, ਉਹ ਵੀ ਬੜਾ ਖਤਰਨਾਕ ਹੈ, ਜਿਹੜਾ ਇਹਦੇ ਹੀ ਅਕੋਰਡਿੰਗ ਉਹਦੇ ਖਿਲਾਫ ਹੈ। ਕਿਵੇਂ ਹੈ?
Amritpal Singh ਜਾਂ ਤਾਂ ਰਿਹਾਅ ਹੋਣਗੇ ਜਾਂ ਫਿਰ ਉਹਨਾਂ ਦੇ ਉੱਤੇ NSA ਹੋਰ ਵੱਧ ਸਕਦੀ ਹੈ। ਕਿਉਂ? ਪੰਜਾਬ ਦੀ ਸਰਕਾਰ ਚਾਹੁੰਦੀ ਹੈ ਕਿ ਅੰਮ੍ਰਿਤਪਾਲ ਸਿੰਘ ਬਾਹਰ ਨਾ ਨਿਕਲੇ। ਇਹ ਪ੍ਰਯਾਸ ਇੱਕ ਪਾਸੇ ਕਰੂਗੀ ਸਰਕਾਰ ਪੰਜਾਬ ਦੀ ਕਿ NSA ਹੋਰ ਵਧੇ 1 ਸਾਲ ਦੇ ਲਈ, 1 ਸਾਲ ਸਾਡਾ ਹੋਰ ਯਾਨੀ ਗੁਜ਼ਰ ਜਾਣਾ, ਫਿਰ ਜਾਂਦੇ ਜਾਂਦੇ ਜਦੋਂ 1 ਸਾਲ ਹੋਰ ਰਹਿ ਗਿਆ, ਅਸੀਂ ਫਿਰ ਤੋਂ ਪ੍ਰਯਾਸ ਕਰਾਂਗੇ। ਪਰ ਨਹੀਂ, ਕਿਤੇ ਨਾ ਕਿਤੇ ਹਾਈ ਕੋਰਟ ਹੈ ਜਿਹੜਾ, ਉਹਨੂੰ ਵੀ ਸਮਝ ਲੱਗ ਚੁੱਕੀ। ਔਰ ਦੂਜੇ ਪਾਸੇ ਓਮ ਪ੍ਰਕਾਸ਼ ਬਿਰਲਾ, ਜਿਨ੍ਹਾਂ ਦੇ ਹੱਥ ਦੇ ਵਿੱਚ ਹੈ ਅੰਮ੍ਰਿਤਪਾਲ ਸਿੰਘ ਦੀ ਰਿਹਾਈ, ਸਭ ਤੋਂ ਵੱਡਾ ਜਿਹੜਾ ਕਲੂ ਆ ਉਹ ਇਹੀ ਹੈ, ਸਭ ਤੋਂ ਵੱਡੀ ਖਬਰ ਇਹ ਹੈ, ਜਿਹੜੇ ਓਮ ਪ੍ਰਕਾਸ਼ ਬਿਰਲਾ ਨੇ, ਉਹਨਾਂ ਦੇ ਹੱਥ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਪੂਰੀ ਰਿਹਾਈ ਦਾ ਮਾਮਲਾ ਜੁੜਿਆ। ਜੇਕਰ ਉਹ ਚਾਹਣ, ਉਹਨੂੰ ਬਾਹਰ ਵੀ ਕੱਢ ਸਕਦੇ ਨੇ, ਯਾਨੀ ਉਹਦੇ ਵਿੱਚ ਇੱਕ ਲੀਗਲ ਤੌਰ ਤੇ ਉਹ ਨੋਟਿਸ ਵੀ ਕਰ ਸਕਦੇ ਨੇ ਕਿ ਸਾਡਾ ਇੱਕ ਮੈਂਬਰ ਹੈ ਪਾਰਲੀਮੈਂਟ, ਪਾਰਲੀਮੈਂਟ ਮੈਂਬਰ ਨੂੰ ਹਾਈ ਕੋਰਟ ਵੀ ਬਾਹਰ ਨਿਕਲਣ ਤੋਂ ਨਹੀਂ ਰੋਕ ਸਕਦਾ, ਜੇਕਰ ਓਮ ਪ੍ਰਕਾਸ਼ ਬਿਰਲਾ ਚਾਹੁੰਦੇ ਆ ਤਾਂ। ਔਰ ਦੂਸਰੇ ਪਾਸੇ ਲੀਗਲ ਪ੍ਰੋਸੀਜਰ ਦੇ ਮੁਤਾਬਕ ਜਿਹੜੀ ਸੁਣਵਾਈ ਚੱਲਣੀ ਹੈ, ਉਸ ਹੀ ਸੁਣਵਾਈ ਦੇ ਵਿੱਚੋਂ ਜਿਹੜਾ ਸਿੱਟਾ ਨਿਕਲਣਾ, ਉਹ ਪੰਜਾਬ ਦੇ ਲੋਕਾਂ ਨੂੰ ਇੱਕ ਐਸੀ ਖੁਸ਼ਖਬਰੀ ਹੈ ਕਿ ਪੰਜਾਬ ਦੇ ਲੋਕ ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਨੇ। ਕਈ ਮਾਵਾਂ ਕਹਿੰਦੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਵੇ, ਕਈ ਭੈਣਾਂ ਦਾ ਇਹ ਦਿਲ ਕਹਿੰਦਾ ਕਿ ਅੰਮ੍ਰਿਤਪਾਲ ਸਿੰਘ ਬਾਹਰ ਆ ਜੇ। ਪਰ ਪੰਜਾਬ ਦੀ ਸਰਕਾਰ ਔਰ ਪੰਜਾਬ ਦੇ ਵਿੱਚ ਬੈਠੇ ਜਿਹੜੇ ਵਿਰੋਧੀ, ਇਹ ਕਦੇ ਨਹੀਂ ਚਾਹੁਣਗੇ ਕਿ ਅੰਮ੍ਰਿਤਪਾਲ ਸਿੰਘ ਰਿਹਾਅ ਹੋ ਜਾਵੇ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਉੱਤੇ ਨਿਕਲਿਆ ਨੌਜਵਾਨ ਅੱਜ Dibrugarh ਦੀ ਜੇਲ੍ਹ ਦੇ ਵਿੱਚ ਅੰਦਰ ਹੈ। ਤੁਸੀਂ ਵੇਖਿਆ ਹੋਣਾ ਪੁਰਾਣੇ ਟਾਈਮ ਦੇ ਵਿੱਚ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਮਤਲਬ ਫੜਿਆ ਗਾ, ਉਸ ਵਕਤ ਕਿੰਨੀਆਂ ਟਿੱਪਣੀਆਂ ਕੀਤੀਆਂ ਗਈਆਂ, ਕਹਿੰਦੇ ਜੀ ਇਹ ਤਾਂ ਕੁੜੀਆਂ ਨਾਲ ਚੈਟ ਕਰਦਾ ਜੀ, ਇਹ ਫਲਾਨਾ ਜੀ। ਕੋਈ ਦੌਰ ਹੋ ਸਕਦਾ ਕਿਸੇ ਵੀ ਇਨਸਾਨ ਦਾ, ਕਿਸੇ ਵੀ ਪ੍ਰਕਾਰ ਦਾ। ਅੱਜ ਦੀ ਘੜੀ ਖੁਦ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਮੈਂ ਪਹਿਲਾਂ ਜੋ ਕੁਝ ਵੀ ਸੀ ਉਹ ਸੀ, ਪਰ ਅੱਜ ਮੈਂ ਗੁਰੂ ਦੇ ਲੜ ਲੱਗਿਆ, ਮੈਂ ਇਹੀ ਰਾਹ ਤੇ ਆ। ਉਹ ਸਭ ਨੂੰ ਪਤਾ ਹੈ ਕਿ 28-29 ਸਾਲ ਦੀ ਉਮਰ ਦੇ ਵਿੱਚ ਕੋਈ ਝਾਫਿਆਂ ਨੂੰ ਹੱਥ ਤਾਂ ਨਹੀਂ ਪਾਉਂਦਾ। ਤਾਂ ਪੰਜਾਬੀਓ, ਤੁਹਾਨੂੰ ਸਾਰਿਆਂ ਨੂੰ ਅਪੀਲ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਗਰੁੱਪਾਂ ਦੇ ਵਿੱਚ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।